ਦੋ ਸੌ ਤਿਰਾਸੀ ਉਨਤਾਲੀ ਉਨਤਾਲੀ ਜ਼ੀਰੋ ਪਚਵੰਜਾ।
ਭਾਜੀ, ਉੱਥੇ ਮੋਬਾਈਲ ਨੰਬਰ ਲੈ ਲਓ, ਸੇਮ ਹੀ ਕਰ ਦਿਓ।
ਹਾਂ, ਉਹੀ ਲਿਖਣਾ, ਉਹਨੂੰ ਕੰਪਲੀਟ ਕਰਕੇ ਮੈਂ ਉੱਧਰ ਭੇਜਣੇ ਆ ਸਾਰੇ।
ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਅ, ਬਾਲੇ ਦੀ ਛੱਤਾਂ ਦੇ ਫਾਰਮ ਭਰੇ ਜਾ ਰਹੇ ਨੇ, ਜਿਸ ਵਿੱਚ ਸਾਡੇ ਨਾਲ ਆਰ ਕੇ ਨਾਹਰ ਜੀ ਨੇ। ਚਲੋ ਆਓ ਇਹਨਾਂ ਨਾਲ ਗੱਲ ਕਰੀਏ। ਨਾਹਰ ਜੀ, ਨਮਸਕਾਰ।
ਨਮਸਕਾਰ ਸਰ।
ਅ, ਸਰ, ਜਿਹੜੇ ਫਾਰਮ ਫਿਲ ਕੀਤੇ ਜਾ ਰਹੇ ਆ, ਇਹ ਕਿਹਨਾਂ ਦੇ ਹੁਕਮਾਂ ਤੇ ਕੀਤੇ ਜਾ ਰਹੇ?
ਇਹ ਸਾਡੇ ਡਿਪਟੀ ਮੇਅਰ ਮਲਕੀਤ ਸੁਭਾਨਾ ਜੀ ਤੇ ਮੈਡਮ ਰਾਜਵਿੰਦਰ ਕੌਰ ਥਿਆੜਾ, ਹਲਕਾ incharge Cantt plus improvement trust chairman ਨਿਯੁਕਤ ਹੋਏ ਹਨ ਨਵੇਂ ਨਵੇਂ, ਉਹਨਾਂ ਦੇ ਹੁਕਮਾਂ ਤੇ ਭਰੇ ਜਾ ਰਹੇ ਆ।
ਅੱਛਾ ਜੀ, ਜਿਹੜੇ ਫਾਰਮ ਹੈ ਜੀ, ਹੁਣ ਤੱਕ ਕਿੰਨੇ ਕੁ ਤੁਸੀਂ ਫਿਲ ਕਰ ਚੁੱਕੇ, ਭਰ ਚੁੱਕੇ?
ਹਾਲੇ ਸਾਨੂੰ ਅੱਧਾ ਕੁ ਘੰਟਾ ਹੋਇਆ ਬੈਠਿਆਂ ਨੂੰ। ਅਸੀਂ ਦਸ ਕੁ ਫਾਰਮ ਤਾਂ ਹੁਣ ਭਰ ਦਿੱਤੇ ਆ ਤੇ ਪਹਿਲਾਂ ਵੀ ਤੀਹ ਚਾਲੀ ਫਾਰਮ ਸਾਡੇ ਕੋਲ ਭਰੇ ਪਏ ਆ ਪਹਿਲਾਂ ਦੇ, ਅੱਜ ਤੋਂ ਪਹਿਲਾਂ ਵੀ ਭਰੇ ਸੀਗੇ।
ਤੇ ਨਾਹਰ ਜੀ, ਜਿਹੜੇ ਫਾਰਮ ਹੈਗੇ ਆ, ਇਹ ਸਪੈਸ਼ਲ ਮਿੱਠਾਪੁਰ ਲਈ ਨੇ ਕਿ ਜਾਂ ਆਪਣੇ ਸਾਰੇ ਜਲੰਧਰ ਦੇ ਵਿੱਚ ਫਾਰਮ ਫਿਲ ਹੋ ਰਹੇ?
ਨਹੀਂ, ਇਹ ਪੂਰੇ ਪੰਜਾਬ 'ਚ ਹੈ ਜੀ, ਜਲੰਧਰ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਹੈ, ਸ਼ਹਿਰਾਂ ਦੇ ਵਿੱਚ ਵੀ ਆ। ਉਹ ਆਪਣੇ ਆਪਣੇ ਏਰੀਏ ਦੇ ਜਿਹੜੇ ਜਿਹੜੇ ਉਹਨਾਂ ਨੂੰ ਅਥਾਰਟੀ ਮਿਲੀ ਆ ਜਾਂ ਜਿਹੜੇ ਬੰਦਿਆਂ ਦੀ ਸੋਸ਼ਲ ਵਰਕਰ ਆ, ਡਿਊਟੀ ਲਾਈਆਂ ਹੋਈਆਂ, ਉਹ ਭਰ ਰਹੇ ਸਾਰੇ।
ਤੇ ਨਾਹਰ ਜੀ, ਇੱਕ ਚੀਜ਼ ਹੋਰ ਦੱਸਿਓ ਕਿ ਇਹ ਫਾਰਮ ਫਿਲ ਕਰਨ ਤੇ ਕੋਈ ਮਤਲਬ ਚਾਰਜਿਸ ਵੀ ਨੇ?
ਨਹੀਂ ਜੀ, ਕੋਈ ਚਾਰਜ ਨਹੀਂ, ਫ੍ਰੀ ਆ ਜੀ। ਹਾਂ, ਲੋਕ ਸੇਵਾ ਸਾਰੇ ਹੀ ਇਹ ਸਰਕਾਰ ਵੱਲੋਂ ਫ੍ਰੀ ਆ, ਕੋਈ ਪੈਸਾ ਨਹੀਂ।
ਤੁਸੀਂ ਥੋੜ੍ਹਾ ਦੱਸ ਸਕਦੇ ਜੀ, ਜੇ ਫਾਰਮ ਫਿਲ ਕਰਨ ਤੋਂ ਬਾਅਦ ਇਹਨਾਂ ਨੂੰ ਕਦੋਂ ਤਾਈਂ ਇਹਨਾਂ ਨੂੰ ਸਹੂ- ਜਿਹੜੀ ਇਹ ਫ- ਮਤਲਬ ਕਿ ਇਹਦੀ ਜਿਹੜੀ ਸਹੂਲਤ ਆ ਉਹ ਮਿਲੂਗੀ?
ਇਹ ਅਸੀਂ ਫਿਲ ਕਰਕੇ ਕੰਪਲੀਟ ਕਰਕੇ ਜਮ੍ਹਾਂ ਕਰਾ ਦੇਣੇ ਆ ਜੀ ਕਾਰਪੋਰੇਸ਼ਨ ਦੇ ਵਿੱਚ, ਤੇ ਉਸ ਤੋਂ ਬਾਅਦ ਉਹ ਦੱਸਣਗੇ ਕਿ ਇੰਨੀ ਤਰੀਕ ਨੂੰ ਜਾਂ ਇੰਨੇ ਟਾਈਮ ਨੂੰ ਇਹਨਾਂ ਕੋਲ ਵੈਰੀਫਿਕੇਸ਼ਨ ਆਉਣੀ ਆ ਘਰ ਘਰ, ਤੇ ਤੁਹਾਨੂੰ ਵੀ ਬੁਲਾਵਾਂਗੇ ਅਸੀਂ ਕਿ ਤੁਸੀਂ ਆਣ ਕੇ ਦੇਖੋ ਜੀ ਵੈਰੀਫਿਕੇਸ਼ਨ ਆ ਗਈ ਆ ਜਾਂ ਇਹਨਾਂ ਨੂੰ ਪੈਸੇ ਆ ਗਏ ਆ। ਉਹ ਤੁਹਾਡੇ ਥਰੂ ਹੀ ਸਾਰਾ ਇਹਨਾਂ ਨੂੰ ਸਭ ਨੂੰ ਦੱਸਾਂਗੇ ਅਸੀਂ।
ਕੋਈ ਹੈ ਜੀ ਥੋੜ੍ਹਾ ਜਿਹਾ ਕਿ ਟਾਈਮ ਕਿੰਨਾ ਕੁ ਲੱਗ ਸਕਦਾ?
ਟਾਈਮ ਲੱਗ ਸਕਦਾ ਜੀ, ਦੋ ਕੁ ਮਹੀਨੇ ਤਾਂ ਲੱਗ ਹੀ ਜਾਣੇ, ਦੋ ਮਹੀਨੇ ਲੱਗ ਹੀ ਜਾਣੇ, ਕਿਉਂਕਿ ਕਾਗਜ਼ ਬਹੁਤ ਆ, ਉਹਨਾਂ ਦੀ ਫਾਰਮੈਲਿਟੀ ਬਹੁਤ ਆ, ਉਹਨੂੰ ਪੂਰਾ ਕਰਨਾ ਪੈਂਦਾ ਸਾਰਾ।
ਹਾਂਜੀ, ਸਾਡੇ ਨਾਲ ਰਜਿੰਦਰ ਜੀ ਵੀ ਨੇ। ਰਜਿੰਦਰ ਜੀ, ਨਮਸਕਾਰ ਜੀ।
ਨਮਸਕਾਰ, ਨਮਸਕਾਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਦਾ ਜੀ।
ਹਾਂਜੀ ਰਜਿੰਦਰ ਜੀ, ਜਿੱਦਾਂ ਪਿੱਛੇ ਜੇ ਆਪਣੇ ਥੋੜ੍ਹੇ ਦਿਨ ਪਹਿਲਾਂ ਡਿਪਟੀ ਮੇਅਰ ਜੀ ਵੀ ਫਾਰਮ ਭਰਨ ਆਏ ਸੀਗੇ।
ਹਾਂਜੀ ਹਾਂਜੀ, ਬਿਲਕੁਲ ਆਏ ਸੀਗੇ ਜੀ, ਬਿਲਕੁਲ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਮਿੱਠਾਪੁਰ ਵਿੱਚ, ਬਹੁਤ ਵਧੀਆ, ਬਹੁਤ ਅੱਛਾ ਲੱਗਾ ਜੀ।
ਇਸ ਏਰੀਏ ਦੇ ਕੌਂਸਲਰ ਵੀ ਨੇ, ਹੈ ਨਾ ਜੀ?
ਕੌਂਸਲਰ ਵੀ ਨੇ ਤੇ ਕਹਿ ਲਓ ਸਾਡਾ ਨਸੀਬ ਆ ਕਿ ਡਿਪਟੀ ਮੇਅਰ ਵੀ ਨੇ।
ਤੇ ਸਰ, ਜਿੱਦਾਂ ਕਿ ਫਾਰਮ ਫਿਲ ਕਰ ਰਹੇ ਆ ਤੇ ਇਹਦੇ ਤੇ ਕੋਈ ਚਾਰजेस?
ਹਾਂ, ਬਿਲਕੁਲ ਫ੍ਰੀ ਆਫ ਕਾਸਟ ਜੀ, ਇੱਕ ਰੁਪਈਆ ਨਹੀਂ।
ਜੇ ਅੱਗੇ ਕੋਈ ਖਬਰ ਆਵੇ ਕਿ ਜੀ ਕੋਈ ਕੋਈ ਪੈਸੇ ਲੈ ਰਿਹਾ ਜਾਂ ਕੁਝ, ਉਹਦੇ ਲਈ ਕੀ ਐਕਸ਼ਨ ਹੈ?
ਬਿਲਕੁਲ, ਜੋ ਬਣਦੀ ਕਾਨੂੰਨ
ਕਿਉਂਕਿ ਪਹਿਲਾਂ ਦੇਖਿਆ ਗਿਆ ਨਾ ਕਿ ਜੀ ਗਰੀਬ ਬੰਦੇ ਤੋਂ ਕੋਈ ਚਾਰजेस ਵੀ ਮੰਗੇ ਜਾ ਰਹੇ ਸੀ।
ਸਾਰਿਆਂ ਦੀ ਬਾਈਟ ਲੈ ਸਕਦੇ ਜਿੰਨਿਆਂ ਦੇ ਅਸੀਂ ਫਾਰਮ ਭਰੇ ਆ, ਕਿਸੇ ਤੋਂ ਇੱਕ ਰੁਪਈਆ ਨਹੀਂ, ਫ੍ਰੀ ਆਫ ਕਾਸਟ। ਇੱਥੇ ਤੱਕ ਕਿ ਜੋ ਅਸੀਂ ਫੋਟੋ ਕਾਪੀਆਂ ਕੀਤੀਆਂ, ਉਹ ਅਸੀਂ ਆਪਣੇ ਜੇਬ 'ਚੋਂ ਕਰਵਾ ਕੇ ਲਿਆਂਦੇ, ਕਿਸੇ ਤੋਂ ਕੋਈ ਇੱਕ ਰੁਪਈਆ ਨਹੀਂ ਲਿਆ ਜਾ ਰਿਹਾ।
ਮੈਂ ਤੁਹਾਡੀ ਨਹੀਂ ਗੱਲ ਕਰ ਰਿਹਾ, ਜੇ ਅੱਗੇ ਕੋਈ ਇੱਦਾਂ ਦੀ ਗੱਲ ਆਵੇ।
ਜੇ ਕੋਈ ਇਸ ਤਰ੍ਹਾਂ ਕਰਦਾ, ਉੱਤੇ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ, ਕਿਉਂਕਿ ਸਰਕਾਰ ਇਹਨੂੰ ਫ੍ਰੀ ਸਹੂਲਤ ਦੇ ਰਹੀ ਗਰੀਬਾਂ ਵਾਸਤੇ। ਜੇ ਗਰੀਬਾਂ ਤੋਂ ਹੀ ਪੈਸੇ ਲੈ ਕੇ ਫਾਰਮ ਭਰੇ ਜਾਣਗੇ ਤਾਂ ਫਿਰ ਕੀ ਫਾਇਦਾ ਇਹਦਾ? ਸਾਡੇ ਕੋਲ ਇੱਕ ਬੀਬੀ ਆਏ ਸੀ ਹੁਣੀ, ਪਿੱਛੇ ਕੋਈ ਬੈਠ ਕੇ ਗਿਆ, ਸਾਨੂੰ ਨਹੀਂ ਪਤਾ, ਉਹ ਕਹਿੰਦੇ ਕਿ ਦੋ ਦੋ ਹਜ਼ਾਰ ਰੁਪਈਆ ਸਾਡੇ ਤੋਂ ਫਾਰਮ ਭਰਨ ਦਾ ਲੈ ਕੇ ਗਏ, ਪਰ ਅਜੇ ਤੱਕ ਸਾਡੇ ਨੰਬਰ ਨਹੀਂ ਆਏ।
ਇਹੀ ਇਹੀ ਚੀਜ਼ ਹੈ ਨਾ ਜੀ, ਸੁਣਨ 'ਚ ਸਾਡੇ ਵੀ ਆਇਆ ਸੀ ਸੂਤਰਾਂ ਤੋਂ ਕਿ ਵੀ ਜਿੱਦਾਂ ਕਿ ਫਾਰਮ ਦੇ ਲਈ ਕੁਝ ਅ, ਬਾਲਿਆਂ ਦੀ ਜਿਹੜੀ ਪੇਮੈਂਟ ਆਉਂਦੀ ਆ, ਉਹਦੇ ਲਈ ਕੁਝ ਵਿੱਚ ਆਪਣਾ ਸੈਟਿੰਗ ਕਰਦੇ ਆ।
ਬਿਲਕੁਲ ਗਲਤ, ਬਿਲਕੁਲ ਗਲਤ।
ਅਗਰ ਕੋਈ ਇੱਦਾਂ ਦੀ ਤੁਹਾਡੀ ਨੌਲੇਜ 'ਚ ਆਈ?
ਮੈਂ ਕਹਿੰਦਾ ਖੁਦ ਮੈਂ ਕਾਨੂੰਨੀ ਕਾਰਵਾਈ ਉਹਦੇ ਤੇ ਕਰਵਾਵਾਂਗਾ ਜੀ, ਬਿਲਕੁਲ ਕਰਾਵਾਂਗਾ। ਜਦ ਇਹ ਫ੍ਰੀ ਸਰਕਾਰ ਸਾਨੂੰ ਫ੍ਰੀ ਦੇ ਰਹੇ ਤਾਂ ਅਸੀਂ ਕੌਣ ਹੁੰਦੇ ਪੈਸੇ ਲੈਣ ਵਾਲੇ? ਔਰ ਉਹ ਕੌਣ ਹੈ ਪੈਸੇ ਲੈ ਕੇ ਜਾ ਰਹੇ, ਸਾਨੂੰ ਪਤਾ ਲੱਗਾ, ਅਸੀਂ ਉਹਨਾਂ ਤੇ ਖੁਦ ਐਫ ਆਈ ਆਰ ਦਰਜ ਕਰਾਵਾਂਗੇ ਜੀ।
ਧੰਨਵਾਦ।